ਮਿੱਤਰ ਪਿਆਰਿਓ, ਗੁੱਡ ਮਾਰਨਿੰਗ, ਸਵੇਰ ਸਵੇਰ ਦੀ ਸਤਿ ਸ੍ਰੀ ਅਕਾਲ। ਤੇ ਵੱਡੀਆਂ ਖਬਰਾਂ ਤਿੰਨ ਨੇ। ਤੇ ਪਹਿਲੀ ਵੱਡੀ ਖਬਰ ਹੈ, ਬੀਤੇ ਕੱਲ ਜਿਹੜਾ ਪੰਜਾਬ ਪੁਲਿਸ ਦਾ ਵੱਡਾ ਪੁਲਿਸ ਅਫਸਰ ਡੀਆਈਜੀ ਭੁੱਲਰ ਫੜਿਆ, ਉਹਦੇ ਪਿੱਛੇ ਕੌਣ ਹੈ, ਪਿੱਛੇ ਦੀ ਕਹਾਣੀ ਕੀ ਹੈ ਔਰ ਉਹਦੇ ਕੋਲੋਂ ਜਿਹੜੀਆਂ ਨੋਟਾਂ ਦੇ ਬੈਗ, ਨੋਟਾਂ ਦੀਆਂ ਪੰਡਾਂ ਮਿਲਣ ਦੀ ਖਬਰ ਆ ਰਹੀ ਹੈ, ਉਹ ਸੱਚ ਕੀ ਹੈ? ਤੇ ਦੂਜੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਐਮਐਲਏ ਦੇ ਉੱਪਰ ਵੀ ਵੱਡਾ ਪਰਚਾ ਦਰਜ ਹੋ ਗਿਆ। ਤੇ ਤੀਜੀ ਖਬਰ ਹੈ, ਜਿਹੜਾ ਨਵਨੀਤ ਚਤਰਵੇਦੀ, ਜਿਹਨੇ ਬੜੀ ਚਤਰਾਈ ਦੇ ਨਾਲ ਆਮ ਆਦਮੀ ਪਾਰਟੀ ਦੇ ਅੰਦਰ ਭੁਚਾਲ ਲਿਆਂਦਾ, ਉਹਨਾਂ ਦੇ 10 ਐਮਐਲਏਆਂ ਦੇ ਸਾਈਨ ਦਿਖਾ ਕੇ, ਜਿਹੜੇ ਕਿ ਐਮਐਲਏ ਨੇ ਕਿਹਾ ਇਹ ਨਕਲੀ ਨੇ, ਉਹਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਉਹਦੇ ਬਾਰੇ ਵੱਡਾ ਹੁਕਮ ਸੁਣਾਇਆ ਤੇ ਉਹਨੇ ਵੀ ਫਿਰ ਖੁਲਾਸੇ ਕੀਤੇ ਨੇ। ਆਮ ਆਦਮੀ ਪਾਰਟੀ ਦੇ ਕੁਝ ਐਮਐਲਏਆਂ ਦੇ ਵਿੱਚ ਘਾਊ ਮਾਊ ਘਾਊ ਮਾਊ ਵੀ ਹੋ ਰਹੀ ਹੈ। ਇਹ ਤਿੰਨਾਂ ਖਬਰਾਂ ਤੇ ਆਪਾਂ ਗੱਲ ਕਰਦੇ ਹਾਂ। ਪਹਿਲਾਂ ਸ਼ੁਰੂ ਕਰਦੇ ਹਾਂ ਮਿੱਤਰ ਪਿਆਰਿਓ, ਜਿਹੜਾ ਡੀਆਈਜੀ ਭੁੱਲਰ ਫੜਿਆ ਗਿਆ, ਜਿਹੜਾ ਸੀਬੀਆਈ ਨੇ ਕੱਲ ਗ੍ਰਿਫਤਾਰ ਕੀਤਾ ਹੈ, ਉਹਦੇ ਪਿੱਛੇ ਕੌਣ ਹੈ? ਵੇਖੋ ਜੀ, ਸਿੱਧੀ ਗੱਲ ਹੈ, ਜਿਹੜੇ ਬੰਦੇ ਨੇ ਗ੍ਰਿਫਤਾਰ ਕਰਾਇਆ ਉਹ ਬੰਦਾ ਫਤਿਹਗੜ੍ਹ ਸਾਹਿਬ ਦਾ ਦੱਸਿਆ ਜਾ ਰਿਹਾ ਔਰ ਉਹ ਇੱਕ ਸਕ੍ਰੈਪ ਦਾ ਕਾਰੋਬਾਰੀ, ਮਤਲਬ ਕਬਾੜੀਆ ਦੱਸਿਆ ਜਾ ਰਿਹਾ, ਕਬਾੜ ਦਾ ਕੰਮ ਕਰਦਾ ਸੀ। ਔਰ ਇਹ ਦੱਸਿਆ ਜਾ ਰਿਹਾ ਕਿ ਕੁਝ ਗੱਡੀਆਂ ਉਹਦੇ ਕੋਲ ਕਬਾੜ ਦੇ ਵਿੱਚ ਆਉਂਦੀਆਂ ਸੀਗੀਆਂ, ਜਿਨ੍ਹਾਂ ਦੇ ਉੱਪਰ ਇਸ ਡੀਜੀਪੀ ਨੇ ਉਹਦੇ ਉੱਪਰ ਗੱਲ ਕੀਤੀ ਵੀ ਇਹ ਚੋਰੀ ਦੀਆਂ ਗੱਡੀਆਂ ਤੇਰੇ ਕੋਲ ਆਉਂਦੀਆਂ ਨੇ। ਤੇ ਫਿਰ ਜਾਣਕਾਰੀ ਆ ਰਹੀ ਹੈ ਵੀ 2 ਲੱਖ ਰੁਪਏ ਮਹੀਨਾ ਬੱਝ ਗਿਆ। ਫੇਰ ਜਾਣਕਾਰੀ ਆ ਰਹੀ ਹੈ ਵੀ ਮਹੀਨਾ ਵਧਾ ਕੇ 5 ਲੱਖ ਕਰ ਦਿੱਤਾ ਗਿਆ। ਤੇ ਹੁਣ ਜਦੋਂ ਪਾਣੀ ਸਿਰ ਤੋਂ ਲੰਘ ਗਿਆ ਤਾਂ ਫੇਰ ਕਹਿੰਦੇ ਵੀ ਉਹ ਜਿਹੜਾ ਕਬਾੜੀਆ, ਉਹਨੇ ਸੀਬੀਆਈ ਨੂੰ 11 ਅਕਤੂਬਰ ਨੂੰ ਸ਼ਿਕਾਇਤ ਕੀਤੀ ਵੀ ਭਾਈ ਆਹ ਸੁਣ ਲਓ, ਉਹ ਧੱਕੇ ਨਾਲ ਧਮਕੀਆਂ ਦੇ ਕੇ ਪਰਚੇ ਕਰਨ ਦੀਆਂ ਮੇਰੇ ਤੋਂ ਡੀਆਈਜੀ ਭੁੱਲਰ ਪੈਸੇ ਮੰਗ ਰਿਹਾ। ਅੱਛਾ, ਇੱਥੇ ਮੈਂ ਇੱਕ ਗੱਲ ਦੱਸ ਦਿਆਂ, ਇਹ ਜਿਹੜਾ ਡੀਆਈਜੀ ਹੈ ਨਾ, ਇਹ ਭਗਵੰਤ ਮਾਨ ਸਰਕਾਰ ਦਾ ਬੜਾ ਖਾਸਮ ਖਾਸ ਮੰਨਿਆ ਜਾਂਦਾ, ਕਿਉਂਕਿ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਵੀ ਇਹਦੀਆਂ ਬਹੁਤ ਖਾਸ ਡਿਊਟੀਆਂ ਜਿਹੜੀਆਂ ਨੇ ਉਹ ਲਾਈਆਂ ਗਈਆਂ। ਉਸ ਤੋਂ ਬਾਅਦ ਸੀਬੀਆਈ ਨੇ ਜਾਲ ਵਿਛਾਇਆ, ਸੀਬੀਆਈ ਨੇ ਪਿੱਛਾ ਕੀਤਾ ਤੇ ਫਿਰ ਇਸ ਡੀਆਈਜੀ ਨੂੰ, ਇਸ ਪੁਲਿਸ ਦੇ ਵੱਡੇ ਅਫਸਰ ਨੂੰ ਸੀਬੀਆਈ ਨੇ ਰੰਗੇ ਹੱਥੀ ਦਬੋਚਿਆ। ਤੇ ਹੁਣ ਜਿਹੜੀ ਗੱਲ ਇੰਨੀ ਵੱਡੀ ਨਿਕਲ ਕੇ ਆ ਰਹੀ ਹੈ ਕਿ ਨੋਟਾਂ ਦੇ ਬੈਗ ਉਹਦੇ ਕੋਲੋਂ ਮਿਲੇ ਨੇ, ਬਹੁਤ ਭਾਰੀ ਮਾਤਰਾ 'ਚ ਸੋਨਾ ਬਰਾਮਦ ਹੋਣ ਦੀਆਂ ਖਬਰਾਂ ਆ ਰਹੀਆਂ ਨੇ ਤੇ ਨੋਟ ਗਿਣਨ ਦੇ ਲਈ ਮਸ਼ੀਨਾਂ ਤੱਕ ਲਿਆਂਦੀਆਂ ਗਈਆਂ, ਇਹ ਖਬਰ ਆ ਰਹੀ ਹੈ। ਹੁਣ ਇਹ ਸਾਰੀ ਕਹਾਣੀ ਦੇ ਪਿੱਛੇ ਕੌਣ ਹੈ? ਵੇਖੋ, ਆਪਾਂ ਨੂੰ ਤਾਂ ਅੱਜ ਤੱਕ ਇਹ ਪਤਾ ਲੱਗਾ ਵੀ ਉਹ ਕਬਾੜ ਦਾ, ਸਕ੍ਰੈਪ ਦਾ ਕੰਮ ਕਰਨ ਵਾਲਾ ਪੀੜਤ ਬੰਦਾ, ਹੁਣ ਅਗਲੀ ਜਿਹੜੀ ਕਹਾਣੀ ਹੈ, ਪੁਲਿਸ ਤੇ ਅਫਸਰਸ਼ਾਹੀ ਇਹ ਬਹੁਤ ਪਾਪ ਦਾ ਪੈਸਾ, ਹਰਾਮ ਦਾ ਪੈਸਾ ਖਾਂਦੀ ਹੈ। ਬਹੁਤ ਸਾਰੇ ਅਫਸਰਾਂ ਤੇ ਇਲਜ਼ਾਮ ਲੱਗੇ ਨੇ, ਬਹੁਤ ਸਾਰੇ ਫੜੇ ਗਏ ਔਰ ਜਿਹੜੇ ਇਮਾਨਦਾਰ ਬੰਦੇ ਵੀ ਨੇ ਪੁਲਿਸ ਦੇ ਵਿੱਚ, ਉਹ ਖੁਦ ਵੀ ਇਸ ਗੱਲ ਤੋਂ ਬੜੇ ਦੁਖੀ ਨੇ ਵੀ ਇਹਨਾਂ ਨੇ ਪਾਪ ਦੀ ਕਮਾਈ ਖਾਣਿਆਂ ਨੇ ਸਾਨੂੰ ਵੀ ਬਦਨਾਮ ਕਰ ਰੱਖਿਆ। ਹੁਣ ਆਪਾਂ ਅਗਲੀ ਖਬਰ ਤੇ ਆਈਏ। ਨਵਨੀਤ ਚਤਰਵੇਦੀ, ਬੜਾ ਹੀ ਚਤਰ ਦਿਮਾਗ, ਉਹ ਫੜਿਆ ਗਿਆ ਹੋਇਆ। ਉਹਨੂੰ ਕੱਲ ਅਦਾਲਤ 'ਚ ਜਦ ਪੇਸ਼ ਕੀਤਾ ਗਿਆ ਤਾਂ ਅਦਾਲਤ ਨੇ 7 ਦਿਨ ਦਾ ਉਹਦਾ ਰਿਮਾਂਡ ਦੇ ਦਿੱਤਾ ਪੁਲਿਸ ਨੂੰ। ਰਿਮਾਂਡ ਦੇ ਵਿੱਚ ਪੁਲਿਸ ਨੇ ਕਰਨਾ ਕੀ ਹੈ? ਪੁੱਛਗਿੱਛ ਹੋਏਗੀ ਉਹਦੇ ਕੋਲੋਂ, ਔਰ ਪੁੱਛਗਿੱਛ ਦੇ ਵਿੱਚ ਉਹ ਕੀ ਖੁਲਾਸੇ ਕਰ ਸਕਦਾ ਹੈ, ਇਹਦੀ ਇੱਕ ਵੰਨਗੀ ਮੈਂ ਦੱਸ ਦਿਆਂ। ਅਜੇ ਤੱਕ ਗ੍ਰਿਫਤਾਰੀ ਤੱਕ ਜੋ ਸੂਤਰਾਂ ਦੇ ਰਾਹੀਂ ਖਬਰਾਂ ਮੀਡੀਆ 'ਚ ਆ ਰਹੀਆਂ ਨੇ, ਉਹ ਇਹੀ ਕਹੀ ਜਾਂਦਾ ਵੀ ਇਹ ਜਿਹੜੇ ਸਾਈਨ 10 ਐਮਐਲਏ ਦੇ ਆਮ ਆਦਮੀ ਪਾਰਟੀ ਵਾਲਿਆਂ ਦੇ ਮੇਰੀ ਹਮਾਇਤ 'ਚ ਹੋਏ ਸੀ, ਇਹ ਸਾਈਨ ਠੀਕ ਨੇ, ਇਹ ਸਹੀ ਨੇ, ਇਹ ਮੈਂ ਨਹੀਂ ਕੀਤੇ। ਉਹ ਇਹ ਕਹਿ ਰਿਹਾ ਕਿ ਭਗਵੰਤ ਮਾਨ, ਕੇਜਰੀਵਾਲ ਤੇ ਪਾਰਟੀ ਤੋਂ ਡਰਦੇ ਐਮਐਲਏ ਮੁੱਕਰ ਰਹੇ ਨੇ। ਇਦਾਂ ਦੀਆਂ ਖਬਰਾਂ ਇਸ ਟਾਈਮ ਮੀਡੀਆ 'ਚ ਚਰਚਾ 'ਚ ਆ ਰਹੀਆਂ ਨੇ ਸੂਤਰਾਂ ਦੇ ਹਵਾਲੇ ਦੇ ਨਾਲ। ਹੁਣ ਇੱਥੇ ਇੱਕ ਗੱਲ ਬਹੁਤ ਵੱਡੀ ਹੈ ਜਿਹਦੀ ਚਰਚਾ ਮੀਡੀਆ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਕੁਝ ਐਮਐਲਏ ਆ ਜਿਨ੍ਹਾਂ ਦੇ ਸਾਹ ਜੇ ਸੁੱਕੇ ਪਏ ਨੇ ਵੀ ਪਤਾ ਨਹੀਂ ਬਣਨਾ ਕੀ ਹੈ। ਹੁਣ ਉਹ ਕਹਿੰਦੇ ਆ, ਜੇ ਪੱਲੇ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ। ਪਰ ਆਮ ਆਦਮੀ ਪਾਰਟੀ 'ਚ ਵੀ ਸਭ ਕੁਝ ਅੱਛਾ ਨਹੀਂ। ਹੁਣ ਇਹ ਜਿਹੜਾ ਨਵਨੀਤ ਚਤਰਵੇਦੀ, ਜਿਹਨੇ ਐਡਾ ਵੱਡਾ ਇਹ ਸਾਰਾ ਕੁਝ ਕੀਤਾ, ਜਿਹਦੇ ਤੇ ਪਰਚੇ ਦਰਜ ਹੋ ਗਏ ਨੇ, ਲਾਜ਼ਮੀ ਤੌਰ ਤੇ ਉਹਦੇ ਪਿੱਛੇ ਕੋਈ ਵੱਡੀ ਸਿਆਸਤ ਹੈ। ਉਹ ਸਿਆਸਤ ਕੌਣ ਹੋ ਸਕਦੀ ਹੈ? ਇਹਦਾ ਮੈਨੂੰ ਸ਼ੱਕ ਇਹ ਪੈਂਦਾ, ਚੰਡੀਗੜ੍ਹ ਕੌਣ ਬਚਾ ਰਿਹਾ ਸੀ ਉਹਨੂੰ? ਪੰਜਾਬ ਦੀ ਪੁਲਿਸ ਪਰਚੇ ਦਰਜ ਹੋਣ ਤੋਂ ਬਾਅਦ ਉਹਨੂੰ ਫੜਨਾ ਚਾਹੁੰਦੀ ਸੀ ਤੇ ਚੰਡੀਗੜ੍ਹ ਦੀ ਪੁਲਿਸ ਹਰ ਟਿੱਲ ਲਾ ਕੇ, ਹਰ ਜ਼ੋਰ ਲਾ ਕੇ ਉਹਨੂੰ ਬਚਾਉਣ ਤੇ ਤੁਲੀ ਸੀ। ਤੇ ਚੰਡੀਗੜ੍ਹ ਪੁਲਿਸ ਉਹਨੂੰ ਕਿਉਂ ਬਚਾ ਰਹੀ ਸੀ? ਕੀ ਚੰਡੀਗੜ੍ਹ ਪੁਲਿਸ ਨਾਲ ਉਹਦੀ ਰਿਸ਼ਤੇਦਾਰੀ ਸੀ? ਇਹ ਤੁਸੀਂ ਸੋਚਿਓ। ਚੰਡੀਗੜ੍ਹ ਪੁਲਿਸ ਚੱਲਦੀ ਕਿਹਦੇ ਕਹਿਣ ਤੇ ਆ, ਇਹ ਮੈਂ ਦੱਸ ਦਿੰਦਾ। ਚੰਡੀਗੜ੍ਹ, ਮਿੱਤਰ ਪਿਆਰਿਓ, ਕੋਈ ਸਟੇਟ ਨਹੀਂਗਾ, ਉਹ ਯੂਟੀ ਹੈ, ਯੂਨੀਅਨ ਟੈਰੀਟਰੀ ਹੈ। ਕਿਹਦੀ? ਸੈਂਟਰ ਸਰਕਾਰ ਦੀ। ਮਤਲਬ ਸੈਂਟਰ ਸਰਕਾਰ ਦੀ ਹੀ ਉੱਥੇ ਚੱਲ ਸਕਦੀ ਹੈ। ਇਹ ਆ ਚੰਡੀਗੜ੍ਹ ਦੀ ਸਥਿਤੀ। ਤਾਂ ਚੰਡੀਗੜ੍ਹ ਪੁਲਿਸ ਨੇ ਉਦੋਂ ਤੱਕ ਜ਼ੋਰ ਲਾਇਆ ਜਦੋਂ ਤੱਕ ਰੋਪੜ ਦੀ ਅਦਾਲਤ ਨੇ ਬੜੀ ਸਖਤੀ ਦੇ ਨਾਲ ਚੰਡੀਗੜ੍ਹ ਪੁਲਿਸ ਨੂੰ ਝਾੜ ਨਹੀਂ ਪਾ ਦਿੱਤੀ ਔਰ ਉਹਨੂੰ ਇਹ ਨਹੀਂ ਕਿਹਾ ਵੀ ਫੜ ਕੇ ਬੰਦਾ ਪੰਜਾਬ ਪੁਲਿਸ ਦੇ ਹਵਾਲੇ ਕਰੋ।
ਓਨਾ ਟਾਈਮ ਚੰਡੀਗੜ੍ਹ ਪੁਲਿਸ ਨੇ ਉਹਨੂੰ ਰਿਸ਼ਤੇਦਾਰਾਂ ਵਾਂਗ, ਜਿਵੇਂ ਕਿਸੇ ਪ੍ਰਾਹੁਣੇ ਦੀ ਆਪਾਂ ਸੇਵਾ ਕਰਦੇ ਹਾਂ ਘਰੇ ਆਏ ਰਿਸ਼ਤੇਦਾਰ ਦੀ, ਉੱਦਾਂ ਉਹਨੂੰ ਚੰਡੀਗੜ੍ਹ ਦੇ ਸੈਕਟਰ 3 ਦੇ ਥਾਣੇ ਦੇ ਵਿੱਚ ਉਹਨੂੰ ਰੱਖਿਆ ਤੇ ਹੁਣ ਉਹਨੂੰ ਗ੍ਰਿਫਤਾਰ ਕੀਤਾ ਤਾਂ ਅਜੇ ਵੀ ਉਹ ਉਸੇ ਗੱਲ ਤੇ ਅੜਿਆ। ਪਰ ਉਧਰ ਰਜਿੰਦਰ ਗੁਪਤਾ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਦੇ ਮੈਂਬਰ ਬਣ ਗਏ ਨੇ। ਹੁਣ ਇਹਦੇ 'ਚ ਕਈ ਲੋਕ ਵੀਰ ਸੋਚਦੇ ਹੋਣਗੇ ਵੀ ਇਹਦਾ ਇਹਨੂੰ ਕੀ ਫਾਇਦਾ ਨਿਕਲਿਆ? ਫਾਇਦਾ ਭਰਾਓ, ਇੱਕ ਗੱਲ ਮੈਂ ਇੱਥੇ ਸਾਫ਼ ਦੱਸ ਦਿਆਂ, ਆਮ ਆਦਮੀ ਪਾਰਟੀ 'ਚ ਬੇਭਰੋਸਗੀ ਤਾਂ ਪੈਦਾ ਕਰਤੀ ਉਹਨੇ, ਡੈਂਟ ਤਾਂ ਪਾ ਗਿਆ ਜੋ ਕਰਨ ਦੇ ਲਈ ਇਹ ਸਭ ਕੁਝ ਕੀਤਾ ਗਿਆ। ਬੀਜੇਪੀ ਦੇ ਉੱਪਰ ਇਹ ਦੋਸ਼ ਲੱਗੇ, ਆਮ ਆਦਮੀ ਪਾਰਟੀ ਕਾਂਗਰਸ ਨੇ 20 ਵਾਰ ਦੋਸ਼ ਲਾਏ ਨੇ ਵੀ ਉਹ ਆਪਰੇਸ਼ਨ ਲੋਟਸ ਚਲਾ ਕੇ ਤੇ ਸਾਡੇ ਐਮਐਲਏ ਨੂੰ ਖਿੱਚਣਾ ਚਾਹੁੰਦੀ ਹੈ। ਹੁਣ ਬੀਜੇਪੀ ਜਿਹੜੀ ਆ, ਉਹ ਕੀ ਸਿੱਧਾ ਐਮਐਲਏ ਨੂੰ ਹੀ ਖਿੱਚਣਾ ਚਾਹੁੰਦੀ ਹੈ ਕਿ ਕੋਈ ਹੋਰ ਵੀ ਤਰੀਕਾ ਵਰਤ ਸਕਦੀ ਹੈ? ਇੱਕ ਵਾਰੀ ਆਮ ਆਦਮੀ ਪਾਰਟੀ ਨੇ ਦਾਅਵਾ ਕੀਤਾ ਸੀ ਕਿ ਸਾਡੇ ਕੁਝ ਐਮਐਲਏ ਨੂੰ 10-10 ਕਰੋੜ, 20-20 ਕਰੋੜ ਦੀ ਆਫਰ ਦਿੱਤੀ ਗਈ ਆ ਵੀ ਛੱਡ ਕੇ ਇੱਧਰ ਆ ਜਾਓ। ਜਿਹੜੇ 10 ਕਰੋੜ, 20 ਕਰੋੜ ਦੀ ਆਫਰ ਦੇ ਸਕਦੇ ਆ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ, ਉਹ ਕਿਸੇ ਇੱਕ ਨੂੰ 50 ਕਰੋੜ ਦੇ ਕੇ ਨਹੀਂ ਕਹਿ ਸਕਦੇ ਵੀ ਆਹ ਕਹਾਣੀ ਸਾਰੀ ਐ ਐ ਐ ਐ ਐ ਹੋ ਜੇ ਤੇ ਫਿਰ ਇਹਨਾਂ ਦੀ ਪਾਰਟੀ 'ਚ ਐ ਐ ਐ ਐ ਐ ਕਰਕੇ ਬੇਭਰੋਸਗੀ ਪੈਦਾ ਹੋ ਜੇਗੀ ਤੇ ਫਿਰ ਇਹਦੇ ਆ ਨਤੀਜੇ ਪ੍ਰਾਪਤ ਕਰ ਲਾਂਗੇ? ਕੁਝ ਵੀ ਹੋ ਸਕਦਾ ਹੈ। ਮੈਂ ਕੋਈ ਪੱਕਾ ਨਤੀਜਾ ਨਹੀਂ ਕੱਢ ਰਿਹਾ, ਮੇਰੇ ਕੋਲ ਕੋਈ ਤੱਥ ਨਹੀਂ ਗੇ, ਤੁਸੀਂ ਤਾਂ ਮੇਰੇ ਨਾਲੋਂ ਵੀ ਸਿਆਣੇ ਹੋ, ਪਰ ਲਾਜ਼ਮੀ ਇਹਦੇ ਪਿੱਛੇ ਕੋਈ ਵੱਡੀ ਗੇਮ ਤਾਂ ਹੈ। ਹੁਣ ਅਗਲੀ ਜਿਹੜੀ ਕਹਾਣੀ ਖਬਰ ਆ ਰਹੀ ਹੈ, ਆਮ ਆਦਮੀ ਪਾਰਟੀ ਦੇ ਐਮਐਲਏ ਤੇ ਪਰਚਾ ਦਰਜ ਹੋਇਆ। ਕਿਉਂ, ਕਿਹੜੇ ਤੇ? ਆਮ ਆਦਮੀ ਪਾਰਟੀ ਦੇ ਐਮਐਲਏ ਅਮਿਤ ਰਤਨ ਕੋਟਫੱਤਾ, ਜਿਹੜੇ ਬਠਿੰਡਾ ਦਿਹਾਤੀ ਤੋਂ ਐਮਐਲਏ ਆ, ਉਹਨਾਂ ਤੇ ਪਰਚਾ ਹਰਿਆਣੇ 'ਚ ਦਰਜ ਹੋ ਗਿਆ। ਕਾਹਤੋਂ? ਪਿਛਲੇ ਦਿਨੀਂ ਹਰਿਆਣਾ ਦੇ ਕੇਡਰ ਦੇ ਜਿਹੜੇ ਇੱਕ ਆਈਪੀਐਸ ਪੁਲਿਸ ਅਫਸਰ ਸੀ, ਜਿਹੜੇ ਏਡੀਜੀਪੀ ਰੈਂਕ ਤੇ ਕੰਮ ਕਰਦੇ ਸੀ, ਪੂਰਨ ਕੁਮਾਰ, ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਸੀ ਔਰ ਉਹ ਦਲਿਤ ਐਸਸੀ ਪਰਿਵਾਰ ਚੋਂ ਸੀ। ਉਸ ਤੋਂ ਬਾਅਦ ਵੱਡਾ ਮੁੱਦਾ ਉੱਠਿਆ, ਪੂਰੇ ਦੇਸ਼ ਭਰ 'ਚ ਉੱਠਿਆ ਬਈ ਉਹਨੂੰ ਕੁਝ ਅਫਸਰਾਂ ਨੇ ਜਾਤੀ ਦੇ ਤੌਰ ਤੇ ਜਲੀਲ ਕਰ ਕਰਕੇ ਖੁਦਕੁਸ਼ੀ ਕਰਨ ਲਈ ਮਜਬੂਰ ਕੀਤਾ। ਉਹਨੇ ਖੁਦਕੁਸ਼ੀ ਦੇ ਵਿੱਚ ਲਿਖ ਕੇ ਗਿਆ ਉਹ ਨੋਟ। ਉਸ ਤੋਂ ਬਾਅਦ ਵੱਡਾ ਮੁੱਦਾ ਉੱਠਿਆ, ਹਰਿਆਣੇ ਦੇ ਪੁਲਿਸ ਮੁਖੀ ਡੀਜੀਪੀ ਸ਼ਤਰੂਜੀਤ ਸਮੇਤ 14 ਤੇ ਪਰਚਾ ਦਰਜ ਹੋ ਗਿਆ ਸੀ। ਉਸ ਤੋਂ ਬਾਅਦ ਇੱਕ ਕਾਂਡ ਹੋਰ ਵਾਪਰ ਗਿਆ।
ਦਰਦਨਾਕ ਕਾਂਡ ਹੈ, ਦੁਖਦ ਹੈ। ਉਹ ਕੀ ਹੋਇਆ ਕਿ ਰੋਹਤਕ ਦੇ ਵਿੱਚ ਇੱਕ ASI ਜਿਹੜਾ ਉੱਥੋਂ ਦੇ ਸਾਈਬਰ ਸੈੱਲ 'ਚ ਸੰਦੀਪ ਕੁਮਾਰ ਲਾਥਰ, ਉਹਨੇ ਵੀ ਆਪਦੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਤੇ ਉਹ ਵੀਡੀਓ ਬਣਾ ਕੇ ਤੇ ਨੋਟ ਲਿਖ ਕੇ ਗਿਆ ਵੀ ਮੈਂ ਖੁਦਕੁਸ਼ੀ ਕਰ ਰਿਹਾ, ਇਹ ਜਿਹੜਾ ਪਹਿਲਾਂ ਖੁਦਕੁਸ਼ੀ ਕਰ ਗਿਆ ADGP, ਇਹਦੇ ਪਰਿਵਾਰ ਤੋਂ ਤੰਗ ਆ ਕੇ ਵੀ ਇਹਨਾਂ ਨੇ ਪੂਰੇ ਦੇਸ਼ 'ਚ ਝੂਠਾ ਮੁੱਦਾ ਬਣਾਇਆ ਜਾਤੀਵਾਦ ਵਾਲਾ ਤੇ ਇਹਦੇ ਕਰਕੇ ਮੈਂ ਕਰ ਗਿਆ। ਹੁਣ ਜਿਵੇਂ ਪਹਿਲਾਂ ADGP ਪੂਰਨ ਕੁਮਾਰ ਦਾ ਪਰਿਵਾਰ ਜਿਹੜਾ ਉਹ ਇਸ ਗੱਲ ਤੇ ਅੜਿਆ ਬੈਠਾ ਸੀ ਵੀ ਪਹਿਲਾਂ ਜਿਨ੍ਹਾਂ ਦੇ ਨਾਂ ਉਹ ਖੁਦਕੁਸ਼ੀ 'ਚ ਕਹਿ ਕੇ ਗਿਆ, ਉਹਨਾਂ ਸਾਰਿਆਂ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰੋ। ਸੇਮ ਉਵੇਂ ਹੀ ਜਿਹੜੇ ASI Sandeep Lather ਦੇ ਪਰਿਵਾਰ ਵਾਲੇ ਸੀ, ਉਹ ਵੀ ਉਹਦੀ ਸਰੀਰ ਲੈ ਕੇ ਤੇ ਉੱਥੇ ਬੈਠ ਗਏ। ਉਹ ਕਹਿੰਦੇ ਸੰਸਕਾਰ ਫਿਰ ਕਰਾਂਗੇ, ਪਹਿਲਾਂ ਪਰਚਾ ਦਰਜ ਕਰੋ ਇਹ ਜਿਹੜਾ ADGP ਖੁਦਕੁਸ਼ੀ ਕਰ ਗਿਆ ਇਹਦੇ ਪਰਿਵਾਰ ਤੇ, ਕਿਉਂਕਿ ਸਾਡਾ ਬੰਦਾ ਆਪਦੀ ਖੁਦਕੁਸ਼ੀ 'ਚ ਇਹਨਾਂ ਦਾ ਨਾਂ ਲੈ ਕੇ ਗਿਆ। ਹੁਣ ਇਹ ਕਿਵੇਂ ਹੋਇਆ, ਕਿਉਂ ਹੋਇਆ, ਇਹ ਸਾਰੀ ਕਹਾਣੀ ਕੀ ਹੈ? ਇਹਦੇ ਪਿੱਛੇ ਵੀ ਵੱਡੀ ਸਿਆਸਤ ਦੇ ਇਸ਼ੰਕੇ ਨੇ। ਇਹ ਸਾਰਾ ਕੁਝ ਵੀ ਆਪਣੇ ਆਪ ਨਹੀਂ ਚੱਲ ਰਿਹਾ। ਹੁਣ ਤੁਸੀਂ ਦੇਖੋ, ਜਦੋਂ ADGP ਪੂਰਨ ਕੁਮਾਰ ਦੀ ਸੁਸਾਈਡ ਖੁਦਕੁਸ਼ੀ ਹੋਈ ਹੈ, ਉੱਥੇ ਕਾਂਗਰਸ ਆਈ, ਉੱਥੇ ਆਮ ਆਦਮੀ ਪਾਰਟੀ ਆਈ। ਤੇ ਜਦੋਂ ASI ਜਿਹੜਾ ਲਾਥਰ ਹੈ ਉਹ ਖੁਦਕੁਸ਼ੀ ਕਰ ਗਿਆ, ਫਿਰ ਕੀ ਹੋਇਆ? ਉਹਦੇ ਪਿੱਛੇ BJP ਦੇ ਬਹੁਤ ਸਾਰੇ ਨੇਤਾ ਉੱਥੇ ਗਏ। ਕੌਣ ਕਿੱਥੇ ਕੀ ਕਰ ਰਿਹਾ ਹੈ, ਇਹ ਹੁਣ ਤੁਸੀਂ ਆਪੇ ਸੋਚ ਲਓ। ਤਾਂ ਫਿਰ ਉਹਦੇ ਪਰਿਵਾਰ ਦੇ, ਉਹ ਜਿਹੜਾ ਥਾਣੇਦਾਰ ਨੇ ਖੁਦਕੁਸ਼ੀ ਕੀਤੀ ASI Sandeep ਨੇ, ਉਹਦੇ ਪਰਿਵਾਰ ਦੀ ਮੰਗ ਤੇ ਦੋ ਜਣਿਆਂ ਤੇ ਪਰਚਾ ਦਰਜ ਹੋਇਆ, ਇੱਕ ਪੰਜਾਬ ਦਾ MLA Amit ਰਤਨ ਕੋਟਫੱਤਾ ਤੇ ਇੱਕ ਜਿਹੜੀ DC, ਇੱਕ ਜਿਹੜੀ IAS ਅਧਿਕਾਰੀ ਹਰਿਆਣੇ ਦੀ ਅਮਨੀਤ, ਉਹਦੇ ਤੇ। ਅਮਨੀਤ ਕੌਣ ਹੈ ਤੇ ਇਹ ਅਮਿਤ ਰਤਨ ਤੇ ਪਰਚਾ ਦਰਜ ਕਿਉਂ ਹੋਇਆ ਪੰਜਾਬ ਦੇ MLA ਤੇ? ਜਿਹੜੀ ਅਮਨੀਤ ਹੈ ਉਹ ਖੁਦਕੁਸ਼ੀ ਕਰਨ ਵਾਲੇ ADGP ਪੂਰਨ ਦੀ ਪਤਨੀ ਹੈ ਤੇ ਜਿਹੜਾ ਅਮਿਤ ਰਤਨ ਕੋਟਫੱਤਾ ਹੈ ਇਹ ਉਹਦਾ ਸਕਾ ਸਾਲਾ, ਮਤਲਬ ਉਹਦੀ ਪਤਨੀ ਦਾ ਭਰਾ। ਇਹਨਾਂ ਦੋਨਾਂ ਤੇ ਪਰਚਾ ਹਰਿਆਣੇ ਦੇ ਵਿੱਚ ਦਰਜ ਹੋ ਗਿਆ। ਹੁਣ ਇਹ ਜਿਹੜੇ ਦੋ ਵੱਡੇ ਵਾਪਰੇ ਆ ਕਾਂਡ, ਇੱਕ ਜਿਹੜਾ ਪੰਜਾਬ ਦੇ ਵਿੱਚ ਜਾਅਲੀ ਦਸਤਖਤ ਜਿਹੜੇ 10 ਐਮਐਲਏਆਂ ਦੇ ਹੋਏ ਨੇ ਉਹ ਮਾਮਲਾ, ਇੱਕ ਜਿਹੜਾ ADGP ਪੂਰਨ ਕੁਮਾਰ ਦੀ ਖੁਦਕੁਸ਼ੀ ਤੇ ਉਸ ਤੋਂ ਬਾਅਦ ਫਿਰ ASI Sandeep Lather ਦੀ ਖੁਦਕੁਸ਼ੀ, ਇਹ ਸਾਰੇ ਕੁਝ ਆਪਣੇ ਆਪ ਨਹੀਂ ਹੋ ਰਿਹਾ। ਲਾਜ਼ਮੀ ਤੌਰ ਤੇ ਇਹਨਾਂ ਦੇ ਪਿੱਛੇ ਬੜੀਆਂ ਭੈੜੀ ਕਿਸਮ ਦੀਆਂ ਸਿਆਸਤਾਂ ਨੇ, ਜਿਨ੍ਹਾਂ ਨੂੰ ਸਮਝਣਾ, ਜਿਨ੍ਹਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ।
ਦੇਖੋ, ਜੇ ਆਪਾਂ ਨਾ ਜਾਣ ਸਕੇ ਤਾਂ ਫਿਰ ਇਹ ਸਾਡੀ ਬਹੁਤ ਵੱਡੀ ਕਮਜ਼ੋਰੀ ਤੇ ਕਮੀ ਹੋਊਗੀ। ਲਾਸਟ ਤੇ ਮੈਂ ਬੇਨਤੀ ਕਰਾਂਗਾ, ਜਿਹੜਾ ਡੀਆਈਜੀ ਭੁੱਲਰ ਫੜਿਆ ਪੰਜਾਬ ਦੇ ਵਿੱਚ ਸੀਬੀਆਈ ਨੇ, ਦੇਖੋ ਪੁਲਿਸ, ਮੈਂ ਬੇਨਤੀ ਕਰਾਂਗਾ ਯਾਰ, ਹਰਾਮ ਦਾ ਪੈਸਾ ਕਮਾ ਕੇ ਕੀ ਕਰੋਗੇ? ਇਹ ਹਰਾਮ ਦੇ ਪੈਸੇ ਦੇ ਨਾਲ ਔਲਾਦਾਂ ਵੀ ਬਾਅਦ ਚ ਸਾਂਭਦੀਆਂ ਨਹੀਂ। ਬਹੁਤ ਸਾਰੇ ਇਹੋ ਜਿਹੇ ਵਿਅਕਤੀ ਆ ਜਿਨ੍ਹਾਂ ਨੇ ਪਾਪ ਦੀ ਕਮਾਈ ਦੇ ਨਾਲ ਪੈਸਾ ਬਹੁਤ ਇਕੱਠਾ ਕੀਤਾ, ਬਾਅਦ ਚ ਕੀੜੇ ਪੈ ਪੈ ਕੇ ਮਰੇ ਨੇ। ਸੋ ਇਸ ਕੇਸ ਦੇ ਵਿੱਚ ਕੀ ਹੈ ਸਾਰੀ ਕਹਾਣੀ, ਉਹ ਨਿਕਲ ਕੇ ਸਾਹਮਣੇ ਆ ਜਾਏਗੀ। ਪਰ ਤੁਸੀਂ ਸਾਰੇ ਕੁਛ ਨੂੰ ਕਿਵੇਂ ਦੇਖਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਜੇਕਰ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਰ ਲਓ, ਕਿਉਂਕਿ ਤੁਹਾਡੇ ਕੋਲ ਟਾਈਮ ਦੇ ਉੱਪਰ ਸਹੀ ਮੁੱਦਿਆਂ ਦੀ ਜਾਣਕਾਰੀ ਦੀ ਚਰਚਾ ਪਹੁੰਚਦੀ ਰਹੇ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰੇ।